ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਇਸ ਸ਼ਲੋਕ, ਉਹਨਾਂ ਦੀ ਵਿਚਾਰ ਵਿਆਖਿਆ ਸਰਵਣ ਕਰਨ ਵਾਸਤੇ ਪਹੁੰਚੇ ਹੋ। ਸਤਿਗੁਰਾਂ ਨੇ ਇਸ ਪਾਵਨ ਬਚਨ ਸ਼ਲੋਕਾਂ ਵਿੱਚ ਕਿਰਪਾ ਕੀਤੀ। ਵੈਰਾਗ ਦਾ ਇੱਕ ਭੇਖ ਹੈ, ਹਰ ਇੱਕ ਧਰਮ ਦਾ ਇੱਕ ਭੇਖ ਹੁੰਦਾ ਹੈ। ਉਸ ਭੇਖ ਦੇ ਸਹਾਰੇ ਤੇ ਹਰ ਇੱਕ ਧਰਮ ਇਸ ਧਰਤੀ ਤੇ ਸਫ਼ਰ ਕਰਦਾ ਹੈ। ਵੈਸੇ ਤਾਂ ਜਿੰਨੇ ਧਰਮ ਪੈਦਾ ਹੋਏ, ਪਹਿਲਾਂ ਉਹਨਾਂ ਧਰਮਾਂ ਦਾ ਅਵਤਰਨ ਜੋ ਹੈ, ਪੈਦਾਇਸ਼ ਬਖਸ਼ੇ ਹੋਏ ਮਨੁੱਖਾਂ ਦੇ ਹਿਰਦੇ ਦੀ ਕਾਢ ਹੈ। ਉਹਨਾਂ ਦੇ ਅੰਦਰੋਂ ਹੀ ਧਰਮ ਦੀ ਉਤਪਤੀ ਹੋਈ। ਪਰ ਜਿਹੜਾ ਮਨੁੱਖ ਧਾਰਮਿਕ ਬਣਿਆ ਹੈ, ਉਹਦੇ ਅੰਦਰ ਨਾਲ ਇੱਕ ਹੋਰ ਦਾਤ ਪੈਦਾ ਹੁੰਦੀ, ਉਹਨੂੰ ਕਹਿੰਦੇ ਪਰ ਉਪਕਾਰ। ਜਿਹੜੀ ਦਾਤ ਉਹਨੂੰ ਪਰਮਾਤਮਾ ਵੱਲੋਂ ਪ੍ਰਾਪਤ ਹੁੰਦੀ ਹੈ, ਜੋ ਆਨੰਦ, ਜੋ ਸੁੱਖ, ਜੋ ਤ੍ਰਿਪਤੀ ਉਸ ਨੂੰ ਮਿਲਦਾ ਹੈ, ਤੇ ਜਦੋਂ ਆਪਣੇ ਅੰਦਰ ਹਿਰਦੇ ਵਿੱਚ, ਜੀਵਨ ਵਿੱਚ ਉਸ ਨੂੰ ਮਾਣਦਾ ਹੈ ਤੇ ਪਰਤ ਕੇ ਬਾਹਰ ਸਾਰੇ ਸਰੀਰਾਂ ਵੱਲ ਵੇਖਦਾ ਹੈ ਕਿ ਜੋ ਆਨੰਦ ਤੇ ਸੁੱਖ ਮੇਰੀ ਝੋਲੀ ਵਿੱਚ ਪਿਆ ਹੈ, ਇਹ ਤਾਂ ਸਾਰੇ ਹੀ ਮਨੁੱਖਾਂ ਦੇ ਕੋਲ ਹੈ, ਸਾਰਿਆਂ ਦੇ ਅੰਦਰ ਪਹਿਲਾਂ ਹੀ ਵਿਦਮਾਨ ਹੈ, ਭਰਿਆ ਹੋਇਆ ਪਰਮਾਤਮਾ ਨੇ, ਕਿ ਹਰ ਇੱਕ ਮਨੁੱਖ ਇਸ ਨਾਮ ਦੇ ਆਨੰਦ ਨੂੰ, ਧਰਮ ਦੇ ਫਲ ਨੂੰ, ਪਰਮਾਤਮਾ ਦੇ ਪਿਆਰ ਨੂੰ ਗੁਰੂ ਦੇ ਮਾਰਗ ਤੇ ਤੁਰ ਕੇ ਚੱਖ ਸਕੇ। ਜਦੋਂ ਉਹ ਇਹ ਸਭ ਕੁਝ ਵੇਖਦਾ ਹੈ ਤੇ ਕੁਦਰਤੀ ਉਹਦੇ ਮਨ ਦੇ ਵਿੱਚ ਪਰ ਉਪਕਾਰ ਦੀ ਭਾਵਨਾ ਪੈਦਾ ਹੁੰਦੀ, ਉਹਦੇ ਵਿੱਚ ਇੱਕ ਉਮਾਹ ਖੇੜਾ ਪੈਦਾ ਹੁੰਦਾ ਹੈ। ਉਸ ਉਮਾਹ ਦੇ ਵਿੱਚ ਉਹ ਫਿਰ ਉਹ ਦਾਤ ਜੋ ਉਹਦੇ ਅੰਦਰ ਪੈਦਾ ਹੋਈ, ਧਰਮ ਦੀ ਦਾਤ, ਉਸ ਨੂੰ ਬਾਹਰ ਲੈ ਕੇ ਜਾਣਾ ਚਾਹੁੰਦਾ ਹੈ, ਪਰ ਉਪਕਾਰ ਕਰਨਾ ਚਾਹੁੰਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਤਾਂ ਹੀ ਕਹਿੰਦੇ ਨੇ, ਬ੍ਰਹਮ Giani ਪਰ ਉਪਕਾਰ ਉਮਾਹਾ। ਜਦੋਂ ਉਹ ਸੜਦੇ ਬਲਦੇ ਦੁਖੀ ਸੰਸਾਰ ਵੱਲ ਝਾਤੀ ਮਾਰਦਾ ਹੈ ਤੇ ਉਹਦੇ ਅੰਦਰੋਂ ਸਹਿਜ ਸੁਭਾਏ ਇੱਕ ਅਰਦਾਸ ਨਿਕਲਦੀ ਹੈ ਕਿ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਿਹੋ ਉਬਾਰ। ਇਸ ਅਵਸਥਾ ਵਿੱਚ ਉਸ ਮਨੁੱਖ ਨੇ ਆਪਣੇ ਹਿਰਦੇ ਵਿੱਚੋਂ ਧਰਮ ਨੂੰ ਬਾਹਰ ਲਿਆਉਣਾ ਹੈ ਤੇ ਬਾਹਰ ਲਿਆਉਣ ਦਾ ਹੋਰ ਕੋਈ ਵਸੀਲਾ ਨਹੀਂ। ਉਹ ਫਿਰ ਆਪਣੇ ਧਰਮ ਦੇ ਕੁਝ ਚਿੰਨ੍ਹ ਪੈਦਾ ਕਰਦਾ ਹੈ। ਜਿਵੇਂ ਯੋਗ ਮਤ ਹੈ, ਉਹਨਾਂ ਦੇ ਚਿੰਨ੍ਹ ਨੇ ਮੁੰਦਾਂ, ਝੋਲੀ ਪਾਉਂਦੇ ਨੇ, ਡੰਡਾ ਫੜਦੇ ਨੇ, ਕੰਨਾਂ ਵਿੱਚ ਮੁੰਦਰਾਵਾਂ ਪਾਈਆਂ ਨੇ। ਗੁਰੂ ਸਾਹਿਬ ਨੇ ਉਹਨਾਂ ਨਾਲ ਮਿਲ ਕੇ ਬਚਨ ਵੀ ਕੀਤੇ ਨੇ ਕਿ ਮੁੰਦਾਂ ਪਾਈਆਂ ਹੋਈਆਂ ਜਿਨ੍ਹਾਂ ਨੇ। ਵੈਸੇ ਮੁਦਰਾ ਦਾ ਅਰਥ ਹੈ ਭੇਖ। ਮੁਦਰਾ ਜਿਹੜੀ ਹੈ ਨਾ, ਇਹ ਮੁੰਦਰਾ ਸ਼ਬਦ ਬਣੀਆਂ ਬਾਅਦ ਵਿੱਚ। ਮੁਦਰਾ ਉਸ ਨੂੰ ਕਹਿੰਦੇ ਨੇ ਕਿ ਜਿਹੜਾ ਕੰਮ ਅਸੀਂ ਅੰਦਰੋਂ ਕਰਨਾ ਚਾਹੁੰਦੇ ਹਾਂ, ਬਾਹਰੋਂ ਉਸ ਤਰ੍ਹਾਂ ਦਾ ਚਿਹਰਾ ਬਣਾਇਆ ਜਾਏ, ਉਸ ਤਰ੍ਹਾਂ ਦੀ ਹਵਾ ਬਣਾਈ ਜਾਏ ਬਾਹਰ। ਜਿਹੜਾ ਪਰਮਾਤਮਾ ਦੇ ਨਾਲ ਅਸੀਂ ਪ੍ਰੇਮ ਤੇ ਅੰਦਰੋਂ ਆਉਣਾ ਹੈ ਨਾ, ਪ੍ਰੇਮ ਅੰਦਰੋਂ ਪੈਦਾ ਹੋਣਾ ਹੈ, ਪਰ ਬਾਹਰੋਂ ਉਸ ਤਰ੍ਹਾਂ ਦਾ ਚਿਹਰਾ, ਉਸ ਤਰ੍ਹਾਂ ਦੀ ਹਵਾ, ਉਸ ਤਰ੍ਹਾਂ ਦਾ ਜੀਵਨ ਬਣਾਇਆ ਜਾਏ। ਉਹਨੂੰ ਕਹਿੰਦੇ ਨੇ ਇਸ ਬੰਦੇ ਨੇ ਹੁਣ ਪ੍ਰੇਮ ਦੀ ਮੁਦਰਾ ਬਣਾਈ ਹੋਈ ਹੈ, ਪ੍ਰੇਮ ਦਾ ਭੇਖ ਪਾ ਲਿਆ, ਇਹ ਪ੍ਰੇਮੀ ਹੋਣਾ ਚਾਹੁੰਦਾ ਹੈ, ਭਾਵੇਂ ਕਿ ਇਹਦੇ ਅੰਦਰ ਅਜੇ ਪ੍ਰੇਮ ਨਹੀਂ ਹੈ। ਇਹਦੇ ਵਿੱਚ ਪ੍ਰੇਮ ਕਰਨ ਦੀ ਅੰਦਰ ਇੱਛਾ ਜਾਗ ਪਈ, ਉਹਨੂੰ ਕਹਿੰਦੇ ਪ੍ਰੇਮ ਦੀ ਮੁਦਰਾ ਧਾਰਨ ਕਰਨੀ। ਜਿਵੇਂ ਅਸੀਂ ਨੀਂਦ ਵਿੱਚ ਜਾਣਾ ਹੋਵੇ ਤੇ ਨੀਂਦ ਦੀ ਇੱਕ ਮੁਦਰਾ ਹੈ, ਮਨੁੱਖ ਲੇਟ ਜਾਂਦਾ ਹੈ, ਮਨੁੱਖ ਅੱਖਾਂ ਬੰਦ ਕਰ ਲੈਂਦਾ ਹੈ, ਮਨੁੱਖ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੈ, ਸਰੀਰ ਨੂੰ ਢਿੱਲਾ ਛੱਡ ਦਿੰਦਾ ਹੈ। ਉਹਨੂੰ ਅਸੀਂ ਕਹਿੰਦੇ ਹਾਂ ਕਿ ਇਹ ਮਨੁੱਖ ਨੀਂਦ ਦੀ ਮੁਦਰਾ ਵਿੱਚ ਚਲਾ ਗਿਆ, ਨੀਂਦ ਅਜੇ ਇਹਨੂੰ ਆਈ ਨਹੀਂ, ਪਰ ਉਹ ਨੀਂਦ ਲਿਆਉਣ ਦੀ ਮੁੰਦਰਾ ਨੀਂਦ ਲਿਆਉਣ ਵਿੱਚ ਸਹਾਇਕ ਹੁੰਦੀ ਏ। ਇਸੇ ਤਰ੍ਹਾਂ ਕਿਸੇ ਵੀ ਧਰਮ ਦੀ ਅੰਦਰੋਂ ਪ੍ਰਾਪਤੀ ਕਰਨ ਵਾਸਤੇ ਪਹਿਲਾਂ ਉਸ ਦੀ ਬਾਹਰੋਂ ਅਵਸਥਾ ਬਣਾਉਣੀ ਪੈਂਦੀ ਹੈ, ਬਾਹਰੋਂ ਭੇਖ ਬਣਾਉਣਾ ਪੈਂਦਾ, ਉਸ ਤਰ੍ਹਾਂ ਦੇ ਵਿਚਾਰ, ਉਸ ਤਰ੍ਹਾਂ ਦਾ ਸਰੀਰ, ਉਸ ਤਰ੍ਹਾਂ ਦੇ ਲੋਕਾਂ ਵਿੱਚ ਬਹਿਣਾ ਖਲੋਣਾ, ਉਸ ਤਰ੍ਹਾਂ ਦੇ ਲੋਕਾਂ ਬਾਰੇ ਸੋਚਣਾ।
ਇਹ ਮੁਦਰਾ ਬਣਾਉਣੀ ਤੇ ਭੇਖ ਚੱਲੇ। ਫਿਰ ਹਰ ਇੱਕ ਧਰਮ ਇੱਕ ਥਾਂ ਤੋਂ ਦੂਜੀ ਥਾਂ ਤੇ ਭੇਖ ਦੁਆਰਾ ਪ੍ਰਚਲਿਤ ਹੁੰਦਾ ਹੈ। ਭਾਵੇਂ ਧਰਮ ਨਾਮ ਹੈ, ਅੰਦਰ ਦੀ ਘਟਨਾ ਹੈ, ਪਰ ਜੇ ਉਹ ਧਾਰਮਿਕ ਮਨੁੱਖ ਜਿਹਦੇ ਅੰਦਰ ਨਾਮ ਪ੍ਰਗਟ ਹੋਇਆ, ਜੇ ਉਹਨੇ ਭੇਖ ਧਾਰਨ ਨਾ ਕੀਤਾ ਤੇ 2 ਸਾਲਾਂ ਨੂੰ, 10 ਸਾਲਾਂ ਨੂੰ ਉਹਨੇ ਤੇ ਚਲੇ ਜਾਣਾ। ਜਦੋਂ ਸਰੀਰ ਚਲਾ ਜਾਏਗਾ, ਬਾਅਦ ਵਿੱਚ ਉਹਦਾ ਧਰਮ ਸਹਿਜੇ ਸਹਿਜੇ ਮਿਟਣਾ ਸ਼ੁਰੂ ਹੋ ਜਾਏਗਾ, ਕਿਸੇ ਨੂੰ ਲਾਭ ਨਹੀਂ ਦੇਵੇਗਾ। ਅੱਗੇ ਭੇਜਣ ਵਾਸਤੇ ਲੰਮਾ ਸਮਾਂ ਧਰਮ ਨੂੰ ਜਿੰਦਾ ਰੱਖਣ ਵਾਸਤੇ ਜਿਸ ਧਰਮ ਕੋਲ ਚੰਗੇ ਭੇਖ ਨਾ ਆਏ, ਉਹ ਧਰਮ ਬਹੁਤ ਜਲਦੀ ਖਤਮ ਹੋ ਗਿਆ, ਨਸ਼ਟ ਹੋ ਗਿਆ ਇਸ ਧਰਤੀ ਤੋਂ। ਇਸ ਕਰਕੇ ਸਤਿਗੁਰਾਂ ਨੇ ਭੇਖ ਦੀ ਗੱਲ ਕੀਤੀ ਹੈ। ਪਰ ਕੀ ਹੁੰਦਾ, ਸਹਿਜੇ ਸਹਿਜੇ ਭੇਖ ਮਨੁੱਖ ਧਾਰਨ ਕਰ ਲੈਂਦਾ ਤੇ ਅੰਦਰਲੀਆਂ ਦਾਤਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਦਾ, ਭੇਖ ਨੂੰ ਧਰਮ ਸਮਝ ਲੈਂਦਾ ਤੇ ਵਿਖਾਵੇ ਦੇ ਉੱਤੇ ਖਲੋ ਕੇ ਜਿਉਣ ਲੱਗ ਪੈਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਅੱਜ ਵੈਰਾਗੀ ਭੇਖ ਦੀ ਵਿਆਖਿਆ ਕਰ ਰਹੇ ਨੇ, ਜਿਹਨੇ ਵੈਰਾਗ ਦੇ ਕੱਪੜੇ ਪਾਏ ਨੇ, ਸਰੀਰ ਦੇ ਉੱਤੇ ਉਹ ਕਫਣੀ ਪਾ ਲੈਣੀ, ਸਰੀਰ ਦੇ ਉੱਤੇ ਸੁਆਹ ਮਲ ਲੈਣੀ, ਸ਼ਮਸ਼ਾਨ ਘਾਟ ਵਿੱਚ ਰਹਿਣਾ, ਮੌਤ ਨੂੰ ਚੇਤੇ ਰੱਖਣਾ, ਇਹ ਸਾਰੇ ਵੈਰਾਗ ਦੇ ਨਾਲ ਸੰਬੰਧਿਤ ਭੇਖ ਨੇ। ਬਹੁਤੇ ਲੋਕ, ਕਿਉਂਕਿ ਇਹ ਸਚਾਈ ਹੈ, ਜਿੰਨੇ ਵੀ ਸੰਸਾਰ ਤੋਂ ਉਪਰਾਮ ਹੋਣਾ ਹੈ, ਉਹਦੇ ਵਾਸਤੇ ਸਭ ਤੋਂ ਪਹਿਲੀ ਜਿਹੜੀ ਦਵਾਈ ਹੈ ਉਹ ਮੌਤ ਦੀ ਯਾਦ ਹੈ। ਇਹਦੇ ਤੋਂ ਬਿਨਾਂ ਪਰਮਾਤਮਾ ਦੀ ਯਾਦ ਪੱਕਣੀ ਨਾਮੁਮਕਿਨ ਹੈ। ਕਿਸੇ ਹੋਰ ਤਰੀਕੇ ਦੇ ਨਾਲ ਬੜੇ ਜਪ ਤਪ ਨੇ, ਬੜਾ ਕੁਝ ਹੈ ਸੰਸਾਰ ਦੇ ਵਿੱਚ, ਬੜੀਆਂ ਸਮਾਧੀਆਂ ਨੇ, ਬੜੇ ਧਿਆਨ ਨੇ, ਕਈ ਕੁਝ ਹੈ, ਮੁਦਰਾਵਾਂ ਹਨ, ਪਰ ਪਰਮਾਤਮਾ ਨਾਲ ਜੁੜਨਾ ਤੇ ਸੰਸਾਰ ਤੋਂ ਉੱਚੇ ਉੱਠਣਾ, ਇਹਦੇ ਵਾਸਤੇ ਸਭ ਤੋਂ ਇੱਕ ਅਕੈਣ ਜਿਹੜੀ ਸਭ ਤੋਂ ਤੀਬਰਤਾ ਨਾਲ ਕੰਮ ਕਰਨ ਵਾਲੀ ਦਵਾਈ ਹੈ, ਉਹ ਹੈ ਨਿਰੰਤਰ ਮੌਤ ਦੇ ਨਕਸ਼ੇ ਨੂੰ ਜੀਵਨ ਵਿੱਚ ਜਾਣ ਲੈਣਾ, ਉਹਦੇ ਵਿੱਚੋਂ ਦੀ ਗੁਜ਼ਰਨਾ, ਮੌਤ ਦੇ ਵਿੱਚ ਰਹਿਣਾ। ਇਸ ਕਰਕੇ ਬਹੁਤੇ ਭੇਖਧਾਰੀਆਂ ਨੇ, ਵੈਰਾਗੀਆਂ ਨੇ। ਵੈਰਾਗ ਕਿਉਂਕਿ ਮਨ ਉੱਠਦਾ ਨਹੀਂ ਸੰਸਾਰ ਵਿੱਚੋਂ, ਉੱਪਰ ਨਹੀਂ ਜਾਂਦਾ, ਔਰ ਇਸ ਸੰਸਾਰ ਦੇ ਵਿੱਚੋਂ ਨਾ ਟੁੱਟਣ ਕਰਕੇ ਉਹਨਾਂ ਨੇ ਵੈਰਾਗ ਪੈਦਾ ਕਰਨ ਵਾਸਤੇ ਤਰੀਕੇ ਵਰਤੇ ਨੇ। ਬਹੁਤੇ ਲੋਕ ਸ਼ਮਸ਼ਾਨ ਘਾਟ ਵਿੱਚ ਨਿਵਾਸ ਰੱਖਣ ਲੱਗ ਪਏ। ਕਈ ਲੋਕਾਂ ਨੇ ਸ਼ਮਸ਼ਾਨ ਦੇ ਰਸਤੇ ਦੇ ਉੱਤੇ ਝੁੱਗੀਆਂ ਪਾਈਆਂ ਤਾਂ ਕਿ ਇੱਥੋਂ ਮੌਤ ਦੇ ਸ਼ਿਕਾਰ ਲੋਕ ਲੰਘਣਗੇ ਔਰ ਉਹਨਾਂ ਨੂੰ ਵੇਖਾਂਗੇ ਤੇ ਅੰਦਰ ਸੰਸਾਰ ਦੀ ਅਸਲੀ ਤਸਵੀਰ ਸਾਡੇ ਸਾਹਮਣੇ ਆਵੇਗੀ।
ਸਮਾਂ ਪਾ ਕੇ ਉਹ ਵੀ ਜਿਹੜਾ ਤਰੀਕਾ ਸੀ ਕਈ ਵਾਰੀ ਸੁੱਕਾ ਪੁੱਕਾ ਤੇ ਉਦਾਸੀ ਦਾ ਕਾਰਨ ਬਣ ਗਿਆ, ਕਿਉਂਕਿ ਉਹਨਾਂ ਨੇ ਸਾਧਨ ਤੇ ਵਰਤ ਲਿਆ ਪਰ ਪਰਮਾਤਮਾ ਦਾ ਨਾਮ ਨਹੀਂ ਵਰਤਿਆ, ਜਿਸ ਕਰਕੇ ਅੰਦਰ ਉਦਾਸ ਹੋ ਗਿਆ, ਅੰਦਰ ਇੱਕ ਤਰ੍ਹਾਂ ਦੇ ਨਾਲ ਸੰਸਾਰ ਦੀ ਨਫ਼ਰਤ ਵਿੱਚ ਚਲਾ ਗਿਆ। ਸਤਿਗੁਰੂ ਨੇ ਕਿਹਾ ਵੈਰਾਗ ਕੀ ਹੈ, ਵੈਰਾਗ ਕਿਵੇਂ ਪੈਦਾ ਹੋਵੇ? ਔਰ ਇਹ ਵੀ ਇੱਕ ਸਚਾਈ ਹੈ, ਵੈਰਾਗ ਤੋਂ ਬਿਨਾਂ ਮਾਇਆ ਨਹੀਂ ਛੁੱਟਦੀ, ਤੇ ਜਿੰਨਾ ਚਿਰ ਮਾਇਆ ਨਹੀਂ ਛੁੱਟਦੀ ਓਨਾ ਚਿਰ ਦੁੱਖ ਨਹੀਂ ਛੁੱਟਦਾ। ਇਹ ਤਿੰਨ ਚੀਜ਼ਾਂ ਆਪਸ ਵਿੱਚ ਜੁੜੀਆਂ ਨੇ। ਹਰ ਇੱਕ ਮਨੁੱਖ ਦਾ ਅਰਦਾਸ ਹੈ ਗੁਰੂ ਦੇ ਚਰਨਾਂ ਵਿੱਚ, ਭਾਵੇਂ ਕੋਈ ਕਿਹੜੇ ਢੰਗ ਨਾਲ ਕਰਦਾ, ਲੁਕਵੇਂ ਸ਼ਬਦਾਂ ਵਿੱਚ ਜਾਂ ਜ਼ਾਹਰ ਸ਼ਬਦਾਂ ਵਿੱਚ ਅਖੰਡ ਪਾਠ ਕਰਾਉਂਦਾ ਹੈ, ਆਪ ਪਾਠ ਕਰਦਾ ਹੈ, ਸਿਮਰਨ ਕਰਦਾ ਹੈ, ਸਵੇਰੇ ਉੱਠਦਾ, ਜੋ ਵੀ ਮਨੁੱਖ ਬਹੁਤਾਤ ਦੇ ਵਿੱਚ ਹੈ, ਹਰ ਇੱਕ ਦੀ ਅਰਦਾਸ ਤੇ ਕੁਦਰਤੀ ਤੌਰ ਤੇ ਹੈ, ਇਹ ਸਚਾਈ ਵੀ ਹੈ, ਬੰਦਾ ਦੁੱਖ ਤੋਂ ਬਚਣਾ ਚਾਹੁੰਦਾ ਹੈ। ਜਦੋਂ ਇਹ ਦੁੱਖ ਦੀ ਗੱਲ ਕਰਦਾ ਹੈ ਉਸ ਵੇਲੇ ਨੂੰ ਇਹ ਭੁੱਲ ਜਾਂਦਾ ਹੈ ਕਿ ਦੁੱਖ ਕਿਸ ਦੇ ਕਾਰਨ ਹੈ। ਜਿਹੜੀ ਚੀਜ਼ ਦੇ ਕਾਰਨ ਦੁੱਖ ਹੁੰਦਾ ਹੈ ਉਹ ਹੀ ਗੁਰੂ ਕੋਲੋਂ ਮੰਗੀ ਜਾਂਦਾ ਹੈ। ਦੁੱਖ ਦਾ ਕਾਰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ, ਮਾਇਆ ਦੀ ਪਕੜ ਹੈ, ਵਿਕਾਰਾਂ ਦੀ ਪਕੜ ਹੈ, ਸੰਸਾਰ ਦੀ ਪਕੜ। ਜਿੰਨਾ ਅਸੀਂ ਸੰਸਾਰ ਨੂੰ ਤਕੜੇ ਹੱਥਾਂ ਨਾਲ ਪਕੜਿਆ, ਜਿੰਨਾ ਅਸੀਂ ਮਾਇਆ ਨੂੰ ਡੂੰਘੇ ਹੱਥਾਂ ਨਾਲ ਪਕੜਿਆ, ਜਿੰਨਾ ਮਾਇਆ ਦੇ ਨਾਲ ਚੰਬੜੇ ਹੋਏ ਹਾਂ, ਦੁੱਖ ਓਨੇ ਹੀ ਸਾਨੂੰ ਚੰਬੜ ਜਾਏਗਾ, ਓਨੀ ਪਰਸੈਂਟੇਜ ਵਿੱਚ। ਤੇ ਜਿੰਨੀ ਢਿੱਲ ਸਾਡੀ ਸੰਸਾਰ ਵੱਲੋਂ ਵੱਧਦੀ ਜਾਏਗੀ, ਜਿੰਨੇ ਸਾਡੇ ਹੱਥ ਲੂਜ ਹੋਣਗੇ ਸੰਸਾਰ ਵੱਲੋਂ ਢਿੱਲੇ ਪੈਣਗੇ, ਜਿਉਂ-ਜਿਉਂ ਸੰਸਾਰ ਨੂੰ ਛੱਡਾਂਗੇ ਤਿਉਂ-ਤਿਉਂ ਦੁੱਖ ਸਾਨੂੰ ਛੱਡੀ ਜਾਏਗਾ, ਜਿਉਂ-ਜਿਉਂ ਸੰਸਾਰ ਨੂੰ ਫੜਾਂਗੇ ਤਿਉਂ-ਤਿਉਂ ਦੁੱਖ ਸਾਨੂੰ ਫੜੀ ਜਾਣਗੇ। ਸੰਸਾਰ ਦੇ ਵਿੱਚ ਰਹਿਣ ਦੀ ਗੱਲ ਨਹੀਂ ਹੈ। ਸਤਿਗੁਰੂ ਨੇ ਦੱਸਿਆ, ਕਿਉਂਕਿ ਹਰ ਇੱਕ ਬੰਦੇ ਦਾ ਸਭ ਤੋਂ ਵੱਡਾ ਸਵਾਲ ਹੈ ਦੁੱਖ ਕਿਵੇਂ ਹਟੇ। ਮੈਂ ਬੇਨਤੀ ਕਰਾਂ, ਕੀ ਸੰਸਾਰੀ, ਕੀ ਧਾਰਮਿਕ, ਕੀ ਅਧਾਰਮਿਕ, ਕੀ ਜਪੀ ਤੇ ਕੀ ਤਪੀ, ਸਾਰੇ ਮਨੁੱਖਾਂ ਦੀ ਭੱਜ ਦੌੜ ਦੇ ਪਿੱਛੇ ਇੱਕੋ ਹੀ ਸਵਾਲ ਹੈ ਸਿਰਫ, ਤੇ ਉਹਦੇ ਅੰਤਸ਼ਕਰਨ ਦੀ ਤਹਿ ਨੂੰ ਫੋਲ ਕੇ ਵੇਖਿਆ ਜਾਏ ਤੇ ਉਹਦੇ ਵਿੱਚੋਂ ਇੱਕੋ ਹੀ ਖਿਆਲ ਨਿਕਲੇਗਾ, ਮੈਂ ਕਦੀ ਦੁਖੀ ਨਾ ਹੋਵਾਂ, ਸਦਾ ਮੇਰੇ ਜੀਵਨ ਵਿੱਚ ਸੁੱਖ ਰਵੇ। ਤੇ ਅੱਗੇ ਸ਼ਲੋਕ ਆਉਣਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੀ ਸੁੱਖ ਕਿੱਥੋਂ ਮਿਲਣਾ। ਫਿਰ ਦੁੱਖ ਦੇ ਕਾਰਨ ਦੱਸੇ। ਦੁੱਖ ਦਾ ਕਾਰਨ ਸੀ ਸੰਸਾਰ ਦੀ ਪਕੜ। ਤੇ ਜਦੋਂ ਗੁਰੂ ਅੱਗੇ ਹਰ ਇੱਕ ਬੰਦੇ ਨੇ ਅਰਦਾਸ ਕੀਤੀ ਏ ਕਿ ਮੇਰਾ ਦੁੱਖ ਹਟਣਾ ਚਾਹੀਦਾ ਹੈ, ਤੇ ਸਤਿਗੁਰੂ ਨੇ ਉਹਦੇ ਪਰਹੇਜ਼ ਦੱਸੇ ਨੇ। ਕਹਿਣ ਲੱਗੇ ਜਿੰਨਾ ਤੂੰ ਸੰਸਾਰ ਨਾਲ ਚੰਬੜਨਾ ਹੈ ਓਨਾ ਦੁੱਖ ਵੱਧਦਾ ਹੈ, ਤੂੰ ਇਸ ਨੂੰ ਛੱਡਣ ਦੀ ਕੋਸ਼ਿਸ਼ ਕਰ। ਉਹਨੂੰ ਕਿਹਾ ਤਿਆਗ, ਇਹਦੇ ਤੋਂ ਉੱਚਾ ਉੱਠਣ ਦਾ ਯਤਨ ਕਰ, ਇਹਦੀ ਵਰਤੋਂ ਕਰਨ ਦੀ ਜਾਚ ਸਿੱਖ, ਕਿਵੇਂ ਇਹਦੇ ਵਿੱਚ ਰਹਿਣਾ।
ਕਿਵੇਂ ਇਹਦੇ ਵਿੱਚ ਤੂੰ ਆਪਣਾ ਜੀਵਨ ਗੁਜ਼ਾਰਨਾ ਹੈ, ਤੇ ਫਿਰ ਤੈਨੂੰ ਪਤਾ ਲੱਗੇਗਾ ਦੁੱਖ ਕਿੱਥੋਂ ਆ ਰਿਹਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਅੱਜ ਦੇ ਸ਼ਲੋਕ ਵਿੱਚ ਜਿਹੜੀ ਦਾਤ ਸਤਿਗੁਰੂ ਨੇ ਬਖਸ਼ਿਸ਼ ਕੀਤੀ ਏ, ਕਹਿਣ ਲੱਗੇ ਭੇਖੀ ਉਹ ਪ੍ਰਵਾਨ ਹੋਏ ਜਾਂ ਸੱਚਾ ਵੈਰਾਗ ਉਹਨਾਂ ਨੇ ਧਾਰਨ ਕੀਤਾ ਹੈ, ਉਹੀ ਅਸਲ ਵਿੱਚ ਵੈਰਾਗੀ ਤੇ ਵੈਰਾਗ ਦੇ ਭੇਖ ਵਾਲੇ ਮਨੁੱਖ ਨੇ, ਜਿਨ੍ਹਾਂ ਨੇ ਸਾਰੀ ਦੀ ਸਾਰੀ ਵਿਖਿਆ ਨੂੰ ਤਜ ਦਿੱਤਾ ਹੈ। ਜੇ ਵਿਖਿਆ ਸਗਲੀ ਤਜੀ, ਇੱਥੇ ਵਿਖਿਆ ਦੇ ਅਰਥ ਸਮਝੀਏ, ਵਿਖਿਆ ਕੀ? ਬਿਖ ਦੇ ਅੱਖਰੀ ਅਰਥ ਨੇ ਜ਼ਹਿਰ। ਜੇ ਇਹਦੇ ਅੱਖਰੀ ਅਰਥ ਕਰਾਂਗੇ ਤੇ ਵਿਖ ਦੇ ਅਰਥ ਨੇ ਜ਼ਹਿਰ, ਜਿਹਦੇ ਖਾਣ ਨਾਲ ਜੀਵਨ ਦੀ ਸਮਾਪਤੀ ਹੋ ਜਾਂਦੀ ਹੈ, ਉਹਨੂੰ ਕਹਿੰਦੇ ਨੇ ਬਿਖ। ਇਹਦੇ ਭਾਵ ਅਰਥ ਨੇ ਵਿਕਾਰ। ਗੁਰੂ ਗ੍ਰੰਥ ਸਾਹਿਬ ਵਿੱਚ ਵਿਕਾਰਾਂ ਨੂੰ ਵਿਖ ਕਿਹਾ ਹੈ। ਹੁਣ ਇਹ ਕਿਵੇਂ ਦੀ ਵਿਖ ਹੈ ਜਿਹਦੇ ਉੱਤੇ ਸਮਝਣ ਤੋਂ ਬਾਅਦ ਵੀ ਬੰਦੇ ਦਾ ਫੋਕਸ ਉੱਠਦਾ ਨਹੀਂ, ਧਿਆਨ ਨਹੀਂ ਨਿਕਲਦਾ ਇਹਦੇ ਵਿੱਚੋਂ, ਉਹਦੇ ਉੱਤੇ ਧਿਆਨ ਟਿਕਿਆ ਰਹਿੰਦਾ ਹੈ। ਇਹ ਜ਼ਹਿਰ ਕੌੜੀ ਨਹੀਂ, ਇਹਨੂੰ ਬਿਖ ਤਾਂ ਕਿਹਾ ਕਿਉਂਕਿ ਬਾਹਰਲੀ ਜਿਹੜੀ ਕੌੜੀ ਵਿਖਿਆ ਹੈ, ਜ਼ਹਿਰ ਖਾ ਕੇ ਬੰਦੇ ਦਾ ਸਰੀਰ ਮਰਦਾ ਹੈ, ਤੇ ਜਿਹੜੀ ਵਿਕਾਰਾਂ ਦੀ ਵਿਖ ਹੈ ਇਹ ਖਾ ਕੇ ਮਨੁੱਖ ਦੀ ਆਤਮਾ ਮਰਦੀ ਹੈ, ਅੰਦਰੋਂ ਆਤਮਾ ਕਮਜ਼ੋਰ ਪੈ ਜਾਂਦੀ ਹੈ। ਵਿਕਾਰ ਜ਼ਹਿਰ ਨੇ। ਹੁਣ ਇੱਥੇ ਇੱਕ ਹੋਰ ਬੇਨਤੀ ਕਰਾਂ, ਬੰਦੇ ਦੇ ਮਨ ਵਿੱਚ ਇੱਕ ਖਿਆਲ ਆਏਗਾ, ਜੇ ਵਿਕਾਰ ਜ਼ਹਿਰ ਹੈ, ਜੇ ਮਾਇਆ ਜ਼ਹਿਰ ਹੈ, ਜੇ ਲੋਭ ਜ਼ਹਿਰ ਹੈ, ਜੇ ਵਾਸਨਾ ਜ਼ਹਿਰ ਹੈ, ਤੇ ਪਰਮਾਤਮਾ ਨੇ ਸਰੀਰ ਵਿੱਚ ਪਾਈ ਕਿਉਂ ਹੈ? ਕਿਉਂ ਇਹਨੂੰ ਵਿੱਚ ਉਹਦੇ ਬਣਾ ਕੇ ਰੱਖਿਆ? ਇਹ ਵੀ ਸਤਿਗੁਰੂ ਨੇ ਬਾਣੀ ਵਿੱਚ ਹਰ ਇੱਕ ਪੱਖ ਤੋਂ ਬਚਨ ਕੀਤੇ ਨੇ ਕਿ ਜ਼ਹਿਰ ਨੂੰ ਜੇ ਮਾਰ ਲਈਏ ਉਹਦੀ ਦਵਾਈ ਬਣਦੀ ਏ। ਜਿੰਨੀਆਂ ਦਵਾਈਆਂ ਸਾਡੇ ਸਰੀਰ ਨੂੰ ਅਰੋਗ ਕਰਨ ਵਾਲੀਆਂ ਨੇ, ਮੈਡੀਕਲ ਸਟੋਰ ਤੋਂ ਮਿਲਦੀਆਂ ਜਾਂ ਹੋਰ ਪੁਰਾਣੇ ਦੇਸੀ ਹਕੀਮ ਸਨ, ਜਿੰਨੇ ਉਹਨਾਂ ਦੇ ਕੋਲ ਜਿੰਨੀਆਂ ਦਵਾਈਆਂ ਸਨ, ਜਿੰਨੇ ਮਸਾਲੇ ਸਨ, ਉਹ ਸਾਰਾ ਕੁਝ ਜਦੋਂ ਉਹਨਾਂ ਦੀ ਤਹਿ ਵਿੱਚ ਜਾਂਦੇ ਹਾਂ ਤੇ ਉਹਨਾਂ ਦੀ ਬਣਤਰ ਦਾ ਜਿਹੜਾ ਮੁੱਢ ਹੈ, ਉਹਨਾਂ ਦੀ ਸ਼ੁਰੂਆਤ ਜ਼ਹਿਰ ਤੋਂ ਹੁੰਦੀ ਹੈ। ਆਰੰਭ ਵਿੱਚ ਉਹ ਜ਼ਹਿਰ ਸੀ, ਫਿਰ ਉਸ ਜ਼ਹਿਰ ਨੂੰ ਕਿਸੇ ਤਰੀਕੇ ਦੇ ਨਾਲ ਸਾੜਿਆ ਗਿਆ, ਅਗਨ ਦੇ ਵਿੱਚ ਭੁੰਨਿਆ ਗਿਆ, ਉਹਦੇ ਵਿੱਚ ਹੋਰ ਕਈ ਮਸਾਲੇ ਪਾਏ ਗਏ, ਤੇ ਜਦੋਂ ਉਹ ਤਿਆਰ ਹੋ ਗਈ ਦਵਾਈ, ਜਿਹੜੀ ਜ਼ਹਿਰ ਸਰੀਰ ਨੂੰ ਮਾਰਦੀ ਸੀ ਉਹ ਹੀ ਜ਼ਹਿਰ ਸਰੀਰ ਨੂੰ ਜੀਵਨ ਦੇਣ ਲੱਗ ਪਈ। ਇੱਕ ਬੰਦਾ ਮੰਜੇ ਤੇ ਪਿਆ, ਮੌਤ ਦੇ ਨੇੜੇ ਚਲਾ ਗਿਆ, ਉਹਦੀ ਦਵਾਈ ਦਵਾਈ ਲੈ ਕੇ ਆਏ ਤੇ ਦਵਾਈ ਉਹਨੂੰ ਲੱਗ ਗਈ, ਠੀਕ ਕੰਮ ਕਰ ਗਈ। ਉਸ ਦਵਾਈ ਨੇ ਉਹਦੇ ਸਰੀਰ ਨੂੰ ਅਰੋਗ ਕਰ ਦਿੱਤਾ, ਮੌਤ ਦੇ ਪਾਸਿਓਂ ਪਿਛਾਂਹ ਖਿੱਚ ਲਿਆ ਤੇ ਤੁਰਨ ਫਿਰਨ ਲੱਗ ਪਿਆ। ਉਹ ਕਿਹੜੀ ਦਵਾਈ ਸੀ, ਕਿੱਥੋਂ ਆਈ ਸੀ? ਜੇ ਉਸੇ ਦਵਾਈ ਦਾ ਪਹਿਲਾ ਰੂਪ ਵੇਖੀਏ ਤੇ ਪਹਿਲਾ ਰੂਪ ਜ਼ਹਿਰ ਸੀ। ਜੇ ਉਸ ਜ਼ਹਿਰ ਨੂੰ ਕਿਸੇ ਤੁਰਦੇ ਫਿਰਦੇ ਬੰਦੇ ਨੇ ਕਿਤਿਓਂ ਖਾ ਲਿਆ ਤੇ ਉਹ ਤੁਰਦਾ ਫਿਰਦਾ ਮੌਤ ਦਾ ਸ਼ਿਕਾਰ ਹੋ ਗਿਆ, ਬਿਮਾਰੀ ਦਾ ਸ਼ਿਕਾਰ ਹੋ ਗਿਆ, ਮੰਜੇ ਤੇ ਪੈ ਗਿਆ। ਤੇ ਜੇ ਉਹਦੇ ਦੂਜੇ ਰੂਪ ਨੂੰ ਵਰਤਿਆ ਤੇ ਉਹ ਮੰਜੇ ਤੋਂ ਉੱਠ ਕੇ ਕੰਮ ਕਰਨ ਲੱਗ ਪਿਆ। ਚੀਜ਼ ਇੱਕੋ ਹੈ, ਇੱਕ ਤੰਦਰੁਸਤ ਇਨਸਾਨ ਨੂੰ ਬਿਮਾਰ ਕਰਦੀ ਏ ਜੇ ਉਹਨੂੰ ਸਿੱਧਾ ਵਰਤਨੇ ਆ ਤੇ। ਚੀਜ਼ ਉਹੀ ਹੈ, ਜਦੋਂ ਉਹ ਮਾਰ ਕੇ ਦਵਾਈ ਬਣਦੀ ਉਹ ਜ਼ਹਿਰ, ਤੇ ਉਹ ਡਿੱਗੇ ਹੋਏ ਬੰਦੇ ਨੂੰ ਤੰਦਰੁਸਤੀ ਪ੍ਰਦਾਨ ਕਰ ਦਿੰਦੀ ਹੈ। ਵਸਤੂ ਮਾੜੀ ਨਹੀਂ, ਖਿਆਲ ਰੱਖਣਾ। ਗੁਰਮਤਿ ਵਿੱਚ ਜਦੋਂ ਅਸੀਂ ਇਹ ਰੌਲਾ ਪਾਈ ਜਾਂਦੇ ਹਾਂ ਮਾਇਆ ਨੂੰ ਛੱਡੋ, ਕਿਤੇ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਮਾਇਆ ਦਾ ਤਿਆਗ ਨਹੀਂ, ਮਾਇਆ ਨੂੰ ਮਾਰਨ ਦਾ ਤਰੀਕਾ ਦੱਸਿਆ ਕਿ ਇਹਨੂੰ ਮਾਰ ਕੇ ਡਿਵੈਲਪ ਕਰਕੇ ਕਿਵੇਂ ਜੀਵਨ ਦੇ ਵਿੱਚ ਲਿਆਉਣਾ ਹੈ, ਇਹਦੀ ਤਬਦੀਲੀ ਕਿਵੇਂ ਕਰਨੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ, ਦੁੱਖ ਮੋਹਰਾ ਮਾਰਨ ਹਰ ਨਾਮ। ਦੁੱਖ, ਵਿਕਾਰ, ਵਾਸਨਾ, ਲੋਭ, ਸੰਸਾਰ ਦੀ ਪਕੜ, ਅਹੰਕਾਰ, ਸੰਸਾਰ ਦਾ ਮੋਹ, ਈਰਖਾ, ਨਿੰਦਿਆ, ਦਵੈਸ਼, ਇੱਕੋ ਹੀ ਚੀਜ਼ ਵਿੱਚੋਂ ਬਣਨ ਵਾਲੀਆਂ ਸਾਰੀਆਂ ਚੀਜ਼ਾਂ ਨੇ। ਜਿਵੇਂ ਦੁੱਧ ਦੇ ਵਿੱਚੋਂ ਕਿੰਨੀਆਂ ਚੀਜ਼ਾਂ ਨਿਕਲਦੀਆਂ ਨੇ, ਦੁੱਧ ਇੱਕ ਹੈ, ਪਦਾਰਥ ਅਨੇਕ ਬਣਨਗੇ, ਕਿੰਨੇ ਰੂਪ ਬਣਦੇ ਨੇ ਪਦਾਰਥਾਂ ਦੇ। ਸਾਡੇ ਅੰਦਰ ਜਿਹੜੀ ਸ਼ਕਤੀ ਜਿਹੜੀ ਸਾਨੂੰ ਚਲਾਉਣ ਵਾਲੀ ਏ, ਉਹਦੀਆਂ ਹੀ ਸਾਰੀਆਂ ਚੀਜ਼ਾਂ ਬਣਦੀਆਂ, ਵੱਖਰੀਆਂ ਨਹੀਂ। ਤੇ ਜਦੋਂ ਉਸ ਅੰਦਰਲੀ ਸ਼ਕਤੀ ਨੂੰ ਨਾਮ ਨਾਲ ਮਨੁੱਖ ਮਾਰਨ ਦਾ ਯਤਨ ਕਰਦਾ ਹੈ, ਉਹ ਵਿਕਾਰ ਅੰਮ੍ਰਿਤ ਬਣਨੇ ਸ਼ੁਰੂ ਹੋ ਜਾਂਦੇ ਨੇ। ਹੋਰ ਅੰਮ੍ਰਿਤ ਕਿਤਿਓਂ ਨਹੀਂ ਆਉਂਦਾ, ਉਹਨਾਂ ਵਿਕਾਰਾਂ ਦਾ ਹੀ ਅੰਮ੍ਰਿਤ ਬਣਨਾ ਹੈ। ਇਸ ਕਰਕੇ ਵਿਕਾਰੀ ਬੰਦਾ ਕਦੀ ਅੰਮ੍ਰਿਤ ਨੂੰ ਪ੍ਰਾਪਤ ਨਹੀਂ ਕਰ ਸਕੇਗਾ, ਕਿਉਂਕਿ ਜਿਹੜੀ ਦਾਤ ਦੇ ਨਾਲ ਅੰਮ੍ਰਿਤ ਬਣਨਾ ਹੈ, ਉਹਨੇ ਪਹਿਲਾਂ ਉਸ ਨੂੰ ਕੱਚੇ ਨੂੰ ਖਾ ਲਿਆ, ਸਮਾਪਤੀ ਕਰ ਦਿੱਤੀ ਉਹਦੀ, ਪਹਿਲਾਂ ਅੰਮ੍ਰਿਤ ਕਿੱਥੋਂ ਬਣਨਾ? ਜਿਹਦਾ ਬੇਸ ਹੀ ਖਤਮ ਕਰ ਦਿੱਤਾ। ਅਸੀਂ ਕਹਿੰਦੇ ਹਾਂ ਸਾਨੂੰ ਰਸ ਆਵੇ ਬਾਣੀ ਦਾ, ਬਾਣੀ ਦਾ ਰਸ ਕਿੱਥੋਂ ਆਵੇਗਾ? ਬਾਣੀ ਨੇ ਸਿੱਧਾ ਰਸ ਨਹੀਂ ਦੇਣਾ। ਬੰਦੇ ਦੇ ਅੰਦਰ ਜਿਹੜੀ ਸ਼ਕਤੀ ਹੈ ਨਾ, ਜਿਹਦੇ ਨਾਲ ਅਸੀਂ ਵਾਸਨਾ ਦੀ ਵਰਤੋਂ ਕਰਨੇ ਆ, ਜਾਂ ਲੋਭ ਵੱਲ ਸਾਡਾ ਮਨ ਜਾਂਦਾ ਹੈ, ਜਾਂ ਅਸੀਂ ਹੰਕਾਰੀ ਹੁੰਨੇ ਆ, ਬਾਣੀ ਨੇ ਉਸੇ ਚੀਜ਼ ਨੂੰ ਅੰਮ੍ਰਿਤ ਬਣਾਉਣਾ ਹੈ, ਤੇ ਉਹ ਤੇ ਅਸੀਂ ਪਹਿਲਾਂ ਹੀ ਗਵਾ ਦਿੱਤੀ, ਤੇ ਅੰਮ੍ਰਿਤ ਕਾਹਦੇ ਨਾਲ ਬਣੇਗਾ? ਇਸ ਕਰਕੇ ਤੁਸੀਂ ਇਤਿਹਾਸ ਵਿੱਚ ਝਾਤੀ ਪਾਓਗੇ, ਬੜੀ ਹੈਰਾਨੀ ਦੀ ਗੱਲ ਆਉਂਦੀ। ਅਸੀਂ ਕਹਿੰਦੇ ਹਾਂ ਗਨਕਾ ਇੱਕ ਪਲ ਵਿੱਚ ਤਰ ਗਈ, ਅਜਾਮਲ ਬਹੁਤ ਜਲਦੀ ਤਰਿਆ। ਅਸੀਂ ਕਹਿੰਦੇ ਪਾਪੀ ਤਰ ਗਿਆ। ਕਾਰਨ ਕੀ ਸੀ? ਉਹਨਾਂ ਲੋਕਾਂ ਦੇ ਵਿੱਚ ਬੜੀ ਗਹਿਨ ਡੂੰਘੀ ਐਨਰਜੀ ਸੀ, ਭਰਮਾਰ ਸੀ ਉਹਨਾਂ ਵਿੱਚ ਸ਼ਕਤੀ ਦੀ।
ਜਿਹੜੀ ਸ਼ਕਤੀ ਵਿਕਾਰਾਂ ਵੱਲ ਵਹਿ ਰਹੀ ਸੀ, ਗਨਕਾ ਦੀ, ਵੇਸਵਾ ਦੀ, ਅਜਾਮਲ ਦੀ, ਅੰਦਰ ਤਾਕਤ ਸੀ ਨਾ, ਸ਼ਕਤੀ ਸੀ। ਇਹ ਵੀ ਵੱਖਰਾ ਵੱਖਰਾ ਸਰੀਰ ਹੈ, ਹਰ ਇੱਕ ਸਰੀਰ ਦੀ ਸ਼ਕਤੀ ਇੱਕੋ ਜਿਹੀ ਨਹੀਂ। ਸਾਰਿਆਂ ਵਿੱਚ ਸਮਰੱਥਾ ਨਹੀਂ ਸੰਤ ਹੋਣ ਦੀ, ਸਾਰਿਆਂ ਵਿੱਚ ਸਮਰੱਥਾ ਨਹੀਂ ਸ਼ਹੀਦ ਹੋਣ ਦੀ, ਸਾਰਿਆਂ ਦੇ ਵਿੱਚ ਸਰੀਰਾਂ ਦੇ ਵਿੱਚ ਇੱਕੋ ਜਿਹੀ ਨਹੀਂ ਹੈ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ। ਜੋ ਕੁਝ ਅੰਦਰ ਪਾਇਆ ਹੈ ਆਦਮੀ ਉਸ ਤੋਂ ਅੱਗੇ ਨਹੀਂ ਜਾ ਸਕੇਗਾ, ਖਿਆਲ ਰੱਖਣਾ। ਉਸ ਤੋਂ ਵੱਧ ਜਿੰਨੇ ਮਰਜ਼ੀ ਹੱਥ ਪੈਰ ਮਾਰਦਾ ਰਹੇ, ਅੰਦਰ ਕਪੈਸਿਟੀ ਪਾਈ ਹੈ ਸਰੀਰ। ਹਾਂ, ਜਿਸ ਬੰਦੇ ਦੇ ਜੀਵਨ ਦੀ ਉਹ ਪਹਿਲੀ ਸਰੀਰ ਵਿੱਚ ਜਿਹੜੀ ਉਹਦੀ ਕਲਾਸ ਹੈ ਉੱਥੋਂ ਤੱਕ ਚਲਾ ਜਾਂਦਾ, ਕੁਦਰਤ ਉਹਨੂੰ ਉਸ ਤੋਂ ਵੱਡਾ ਸਰੀਰ ਦੇ ਦਿੰਦੀ ਹੈ, ਫਿਰ ਉਹ ਉੱਥੇ ਕੰਮ ਕਰਦਾ ਹੈ। ਜਦੋਂ ਕੁਦਰਤ ਵਾਰ-ਵਾਰ ਵੇਖਦੀ ਵੀ ਸਫਲ ਹੁੰਦਾ ਜਾ ਰਿਹਾ, ਸਫਲ ਹੁੰਦਾ ਜਾ ਰਿਹਾ, ਤੇ ਫਿਰ ਉਹਨੂੰ ਅਖੀਰਲਾ ਸਰੀਰ ਦਿੰਦੀ ਜਿਹਦੇ ਵਿੱਚ ਉਹ ਬ੍ਰਹਮ Giani ਬਣ ਸਕੇ। ਸਾਰੇ ਸਰੀਰ ਬ੍ਰਹਮ Giani ਨਹੀਂ ਹੋ ਸਕਦੇ, ਉਹਨਾਂ ਦੇ ਸਰੀਰ ਦੇ ਵਿੱਚ ਉਨੀ ਸ਼ਕਤੀ ਹੀ ਨਹੀਂ, ਸਹਿਣ ਦੀ ਤਾਕਤ ਹੀ ਨਹੀਂ ਹੈ। ਤਾਂ ਇਸ ਤਰ੍ਹਾਂ ਜਿਹੜੇ ਲੋਕ ਵਾਸਨਾਗ੍ਰਸਤ ਸਨ, ਬ੍ਰਹਮ Giani ਕਿਉਂ ਬਣੇ? ਸ਼ਕਤੀ ਬਹੁਤ ਜ਼ਿਆਦਾ ਸੀ, ਨਾਮ ਨੇ ਉਸ ਸ਼ਕਤੀ ਨੂੰ ਅੰਮ੍ਰਿਤ ਵਿੱਚ ਤਬਦੀਲ ਕਰ ਦਿੱਤਾ। ਇਤਿਹਾਸ ਭਰਿਆ ਹੋਇਆ ਹੈ। ਕਿਤੇ ਕੋਈ ਆਦਮੀ ਖਾਣ ਵਾਲਾ ਕੌਡਾ ਹੈ, ਉਹ ਸੰਤ ਬਣ ਜਾਂਦਾ ਹੈ ਬਹੁਤ ਜਲਦੀ। ਕਿਉਂ ਹੈ? ਅੰਦਰ ਸ਼ਕਤੀ ਬੜੀ ਹੈ। ਉਹ ਸ਼ਕਤੀ ਜਿਹੜੀ ਬੰਦੇ ਨੂੰ ਸਾਹਮਣੇ ਖਾ ਜਾਂਦੀ ਤਲ ਕੇ, ਉਸ ਬੰਦੇ ਵਿੱਚ ਕਿੰਨੀ ਕੁ ਹਿੰਮਤ ਹੋਵੇਗੀ। ਭਾਵੇਂ ਉਹ ਪਾਪ ਹੈ, ਅਪਰਾਧ ਹੈ ਬਹੁਤ ਵੱਡਾ, ਪਰ ਅਪਰਾਧ ਵੀ ਤੇ ਕਿਸੇ ਅੰਦਰ ਦੀ ਜ਼ਰੂਰਤ ਨਾਲ ਕੀਤਾ ਜਾ ਰਿਹਾ ਹੈ। ਤੇ ਮੈਂ ਬੇਨਤੀ ਕਰਾਂ, ਜਿੰਨੀ ਜ਼ਰੂਰਤ ਨਾਲ ਪਾਪ ਕਰੀਦਾ ਹੈ, ਉਹਦੇ ਤੋਂ ਕਿਤੇ ਜ਼ਿਆਦਾ ਜ਼ਰੂਰਤ ਪੁੰਨ ਕਰਨ ਵਾਸਤੇ ਚਾਹੀਦੀ ਹੈ। ਜੇ ਜ਼ਰੂਰਤ ਨਹੀਂ, ਸ਼ਕਤੀ ਨਹੀਂ, ਕੁਰਬਾਨ ਹੋਣ ਦਾ ਮਾਦਾ ਹੀ ਨਹੀਂ, ਬੰਦਾ ਕੰਬੀ ਜਾਂਦਾ ਵੀ ਵੇਖਾਂਗੇ ਕਰਾਂਗੇ, ਫਿਰ ਕਿਵੇਂ ਕਰੇਗਾ? ਜਿਹੜਾ ਵਿਅਕਤੀ ਸ਼ਕਤੀਹੀਨ ਹੈ ਉਹ ਕਦੀ ਧਰਮ ਵਿੱਚ ਸਫਲ ਨਹੀਂ ਹੋ ਸਕੇਗਾ। ਸ਼ਕਤੀ ਤੋਂ ਬਿਨਾਂ ਇੱਥੇ ਵੀ ਕੁਝ ਨਹੀਂ ਹੈ। ਅਸੀਂ ਸੋਚਦੇ ਹਾਂ ਜਿਹੜੇ ਸੰਸਾਰ ਵਿੱਚ ਕਾਮਯਾਬ ਨਹੀਂ ਹੋਏ, ਜਿਹੜੇ ਦੁਕਾਨ ਤੇ ਕਾਮਯਾਬ ਨਹੀਂ ਹੋਏ, ਚਲੋ ਉਹਨਾਂ ਨੂੰ ਗੁਰਦੁਆਰੇ ਭੇਜ ਦਿਓ, ਉਹ ਕੁਝ ਨਾ ਕੁਝ ਸਿੱਖ ਲੈਣਗੇ। ਇੱਥੇ ਵੀ ਕੁਝ ਨਹੀਂ ਹੋਏਗਾ, ਇੱਥੇ ਵੀ ਉਹਨਾਂ ਤੋਂ ਹੋਏਗਾ ਜਿਨ੍ਹਾਂ ਤੋਂ ਉੱਥੇ ਹੋਇਆ। ਇਸ ਕਰਕੇ ਕੌਡੇ ਵਰਗੇ ਪਲਾਂ ਵਿੱਚ ਬ੍ਰਹਮ Giani ਬਣਦੇ ਨੇ। ਇਸ ਕਰਕੇ ਸੱਜਣ ਠੱਗ ਵਰਗੇ ਕਾਤਲ ਪਲਾਂ ਦੇ ਵਿੱਚ ਸੰਤ ਬਣ ਜਾਂਦੇ ਨੇ। ਪਲਾਂ ਦੇ ਅੰਦਰ ਉਹਨਾਂ ਵਿੱਚ ਸੰਤਤਾਈ ਪੈਦਾ ਹੋ ਜਾਂਦੀ ਹੈ। ਹੋਰ ਤੁਸੀਂ ਝਾਤੀ ਮਾਰ ਕੇ ਵੇਖੋ ਕਿੰਨੇ ਲੋਕ ਨੇ ਜਿਨ੍ਹਾਂ ਦੇ ਜੀਵਨ ਦੇ ਅੰਦਰ ਇਹ ਪਾਪ ਸੀ, ਉਹ ਪਾਪ ਪੁੰਨ ਵਿੱਚ ਤਬਦੀਲ ਕਰ ਦਿੱਤਾ ਨਾਮ ਨੇ। ਮੈਂ ਬੇਨਤੀ ਸਾਂਝੀ ਕਰ ਰਿਹਾ ਸੀ ਕਿ ਦੁੱਖ ਮੋਹਰਾ ਵਾਸ਼ਨਾ ਨੂੰ ਵਾਸ਼ਨਾ ਹੀ ਵੈਰਾਗ ਬਣਦੀ ਹੈ। ਸੰਸਾਰ ਦਾ ਲੋਭ ਜਿੰਨਾ ਗਹਿਰਾ ਹੈ, ਓਨਾ ਪਰਮਾਤਮਾ ਦਾ ਲੋਭ ਦੂਸਰੇ ਪਾਸੇ ਜਿੱਦਣ ਜਾਗ ਪਿਆ, ਉਹ ਲੋਭ ਤੇਜ਼ ਹੋ ਜਾਏਗਾ, ਉਹਦੇ ਵਿੱਚ ਤਰੱਕੀ ਆ ਜਾਏਗੀ, ਤੇਜ਼ੀ ਆ ਜਾਏਗੀ।
ਤਾਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਦੁੱਖ ਮੋਹਰਾ ਮਾਰਨ ਹਰ ਨਾਮ। ਦੁੱਖ ਮੋਹਰਾ ਹੈ, ਵਾਸ਼ਨਾ ਮੋਹਰਾ ਹੈ, ਮਸਾਲਾ ਉਸ ਦਾ ਜਿਹੜਾ ਹੈ ਨਾਮ ਹੈ। ਬੇਨਤੀ ਕਰ ਦਿਓ ਵੀ ਪਾਠ ਦਾ ਆਵਾਜ਼ ਮੈਨੂੰ ਆਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਿਉਂਕਿ ਇਹ ਵਿਸ਼ਾ ਧਿਆਨ ਦਾ ਹੈ। ਪਹਿਲੀ ਗੱਲ ਤੇ ਕਥਾ ਦੇ ਵਿੱਚ ਪਾਠ ਦਾ ਕੋਈ ਕੰਮ ਹੈ ਨਹੀਂ, ਉਹ ਆਪਾਂ ਕਰਨਾ ਵੱਖਰਾ ਕਰੀਏ। ਦੂਸਰੀ ਆਵਾਜ਼ ਜਦੋਂ ਆਪਾਂ ਧਿਆਨ ਲਾਉਂਦੇ ਹਾਂ, ਆਲੇ ਦੁਆਲੇ ਕੋਈ ਵੀ ਆਵਾਜ਼ ਹੈ ਉਹ ਬੰਦੇ ਨੂੰ ਮਨ ਨੂੰ ਤੋੜਦੀ ਹੈ। ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਦਰਬਾਰ ਦੇ ਨਿਯਮ ਨਿਭਾਈਏ ਆਪਾਂ। ਆਪਾਂ ਹਰ ਇੱਕ ਚੀਜ਼ ਨੂੰ ਪੂਰੀ ਤਰ੍ਹਾਂ ਕਰੀਏ, ਜਿਹੜੇ ਕੰਮ ਨੂੰ ਕਰਨੇ ਆ, ਜਿਹੜੇ ਕਾਰਜ ਦੇ ਵਿੱਚ ਅਸੀਂ ਇੱਕ ਵਕਤ ਇੱਕ ਕੰਮ ਨਹੀਂ ਕਰਦੇ, ਜਾਂ ਸਾਡੀ ਸਮਰੱਥਾ ਹੀ ਇੰਨੀ ਹੋ ਜਾਏ ਕਿ ਉਹ ਸਮਰੱਥਾ ਪੂਰੀ ਵੱਧ ਜਾਏ ਤੇ ਅਸੀਂ ਇਸ ਢੰਗ ਨਾਲ ਕਰੀਏ ਵੀ ਦੂਸਰੇ ਬੰਦੇ ਦੇ ਕੰਮ ਵਿੱਚ ਦਖਲ ਨਾ ਆਵੇ, ਦੂਸਰਾ ਬੰਦਾ ਡਿਸਟਰਬ ਨਾ ਹੋਵੇ। ਇਸ ਕਰਕੇ ਆਓ ਫਿਰ ਧਿਆਨ ਨੂੰ ਜੋੜੀਏ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ, ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਜਿਨ੍ਹਾਂ ਨੇ ਵਿਰਾਗ ਦਾ ਭੇਖ ਧਾਰਨ ਕੀਤਾ ਹੈ, ਉਹਨਾਂ ਨੇ ਨਾਮ ਦੁਆਰਾ ਆਪਣੇ ਜੀਵਨ ਦੇ ਦੁੱਖ ਨੂੰ ਸੁੱਖ ਵਿੱਚ ਤਬਦੀਲ ਕਰ ਦਿੱਤਾ ਹੈ। ਉਹ ਵਿਰਾਗ ਬਣ ਗਿਆ। ਦੁੱਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ, ਸੰਤੋਖ ਦੀ ਸਿਲਾ ਤੇ ਉਸ ਦਵਾਈ ਨੂੰ ਰਗੜਿਆ ਜਾਂਦਾ ਹੈ। ਪੀਸਨ ਹੱਥ ਦਾਨ, ਤੇ ਦਾਨ ਕਰਨ ਦੀ ਬਿਰਤੀ। ਦਾਨ ਦੇ ਅਰਥ ਸਿਰਫ ਵੰਡਣਾ ਨਹੀਂ, ਦਾਨ ਦੇ ਅਰਥ ਨੇ ਨਾ ਪਕੜਨਾ। ਧਿਆਨ ਦਿਓ, ਦਾਨ ਸ਼ਬਦ ਬੜਾ ਪਿਆਰਾ ਹੈ। ਦਾਨ ਦਾ ਅਰਥ ਦੇਣਾ ਨਹੀਂ ਇਕੱਲਾ। ਦਾਨੀ ਕੌਣ ਹੈ? ਨਾ ਪਕੜਨਾ ਹੀ ਦਾਨ ਕਰਨਾ ਹੈ, ਭਾਵੇਂ ਉਹਦੇ ਕੋਲ ਰਵੇ ਤੇ ਭਾਵੇਂ ਕਿਸੇ ਨੂੰ ਦੇ ਦੇ। ਜੇ ਪਕੜਿਆ, ਪਕੜਨਾ ਛੱਡ ਦਿੱਤਾ ਜਿਸ ਨੇ, ਉਹ ਹੀ ਦਾਨੀ ਹੈ। ਨਹੀਂ ਤੇ ਤੁਸੀਂ ਵੇਖੋਗੇ ਬੰਦਾ ਕਈ ਵਾਰੀ ਦੇ ਦਿੰਦਾ ਗੁਰਦੁਆਰੇ ਵਿੱਚ, ਪਰ ਉਹਨੂੰ ਅੰਦਰੋਂ ਛੱਡਦਾ ਨਹੀਂ। ਦੇ ਵੀ ਦਿੱਤਾ, ਉਹ ਚੀਜ਼ ਕੰਮ ਵੀ ਕਰਨ ਲੱਗ ਪਈ। ਅਸੀਂ ਪੱਖਾ ਦੇ ਦਿੱਤਾ, ਗੁਰੂ ਸਾਹਿਬ ਨੂੰ ਰੁਮਾਲਾ ਸਾਹਿਬ ਦੇ ਦਿੱਤਾ, ਅਸੀਂ ਘੜੀ ਲਵਾ ਦਿੱਤੀ, ਹੋਰ ਕੁਝ ਲਵਾ ਦਿੱਤਾ, ਮਸ਼ੀਨ ਦੇ ਦਿੱਤੀ, ਪ੍ਰਸ਼ਾਦੇ ਪਕਾਉਣ ਵਾਲੀ, ਆਟਾ ਗੁੰਨਣ ਵਾਲੀ। ਦਾਨ ਤੇ ਕੀਤਾ ਜ਼ਰੂਰ, ਪਰ ਦਾਨ ਦੀ ਸੰਪੂਰਨਤਾ ਕਿਉਂ ਨਹੀਂ ਆਈ? ਕਿਉਂਕਿ ਦਾਨ ਦਾ ਦੂਜਾ ਨਿਯਮ ਇਕੱਲਾ ਦੇਣਾ ਦਾਨ ਦਾ ਨਿਯਮ ਨਹੀਂ, ਛੱਡਣਾ ਵੀ ਦਾਨ ਦਾ ਨਿਯਮ ਹੈ। ਬੰਦਾ ਜਿਹੜੀ ਚੀਜ਼ ਨੂੰ ਛੱਡੇ ਉਹ ਹੀ ਦਾਨ ਹੋਈ ਹੈ। ਛੱਡਿਆ ਤੇ ਉਹਨੂੰ ਹੈ ਨਹੀਂ, ਸੁਰਤ ਤੇ ਉਹਦੇ ਵਿੱਚ ਵਸੀ ਪਈ। ਤਾਂ ਜਿਹੜਾ ਮਨੁੱਖ ਸੰਪੂਰਨ ਤੌਰ ਤੇ ਸੰਸਾਰ ਨੂੰ ਛੱਡ ਦਿੰਦਾ ਹੈ, ਉਹ ਮਹਾਦਾਨੀ ਬਣ ਜਾਂਦਾ ਹੈ। ਭਾਵੇਂ ਉਹ ਨਾਮ ਵੀ ਦਏ, ਖਿਆਲ ਰੱਖਣਾ, ਜ਼ਰੂਰੀ ਨਹੀਂ ਕਿ ਉਸਨੇ ਵੰਡਿਆ ਦਿੱਤਾ ਹੈ, ਕਿਉਂਕਿ ਜੋ ਕੁਝ ਉਹਦੇ ਕੋਲ ਵੀ ਹੈ ਉਹਦੇ ਮਨ ਵਿੱਚ ਕਦੀ ਉਹਦਾ ਖਿਆਲ ਹੀ ਨਹੀਂ ਆਇਆ ਕਿ ਮੇਰਾ ਹੈ। ਉਹ ਦੇਗਾ ਵੀ, ਕੋਲ ਵੀ ਰੱਖੇਗਾ। ਇਸ ਕਰਕੇ ਗੁਰਸਿੱਖ ਨੂੰ ਇਸ ਚੀਜ਼ ਦਾ ਕਦੀ ਸ਼ੰਕਾ ਨਹੀਂ ਕਿ ਮੈਂ ਆਪਣੇ ਘਰ ਵਿੱਚ ਜਿਹੜੀ ਰੋਟੀ ਖਾਨਾ ਤੇ ਜਿਹੜੀ ਗੁਰਦੁਆਰੇ ਦੀ ਰੋਟੀ ਉਹਦੇ ਵਿੱਚ ਕੋਈ ਫਰਕ ਹੈ। ਉੱਥੇ ਜਾ ਕੇ ਇਹ ਪਾਪ ਖਤਮ ਹੁੰਦਾ। ਇੱਕ ਸ਼ਬਦ ਬੜਾ ਵਰਤਿਆ ਜਾਂਦਾ, ਇਹਦੇ ਤੋਂ ਬੜਾ ਸੰਸਾਰ ਡਰਿਆ ਵੀ ਹੋਇਆ ਔਰ ਹੈ ਵੀ ਸੱਚ। ਉਹ ਸ਼ਬਦ ਹੈ ਪੂਜਾ ਦਾ ਧਾਨ। ਪੂਜਾ ਦਾ ਧਾਨ ਕੀ ਹੈ? ਪੂਜਾ ਦੇ ਧਾਨ ਤੋਂ ਕਿਹੜਾ ਵਿਅਕਤੀ ਬਚਿਆ ਹੈ? ਜਿਸ ਦੀ ਦ੍ਰਿਸ਼ਟੀ ਸਮ ਹੋ ਗਈ, ਜਿਹੜਾ ਘਰ ਵਿੱਚ ਖਾਂਦਾ ਤੇ ਤਾਂ ਵੀ ਸਮਝਦਾ ਗੁਰੂ ਦਾ, ਤੇ ਜਿਹੜਾ ਗੁਰੂ ਕੋਲੋਂ ਲੈ ਕੇ ਖਾਂਦਾ ਤੇ ਉਦੋਂ ਵੀ ਸਮਝਦਾ ਗੁਰੂ ਦਾ ਹੈ। ਉਹ ਬਚਿਆ ਪੂਜਾ ਦੇ ਧਾਨ ਤੋਂ। ਜਾਂ ਕਾ ਸਭ ਕਿਛ ਤਾਂ ਕਾ ਹੋਏ। ਤੇ ਜੇ ਇੱਕ ਹੱਦ ਬੰਨੀ ਲਾਈ ਹੋਈ ਵੀ ਆਹ ਤੇ ਸਾਡਾ, ਆਹ ਤੇ ਅਸੀਂ ਬਣਾਇਆ ਹੈ, ਤੇ ਉਹ ਗੁਰੂ ਦਾ, ਉਹ ਗੁਰੂ ਕੋਲ ਹੈ, ਫਿਰ ਦੋ ਚੀਜ਼ਾਂ ਹੋ ਗਈਆਂ, ਦੁਬਿਧਾ ਪੈ ਗਈ। ਅਣਜਾਣੇ ਦੇ ਵਿੱਚ ਬੜੇ ਝੂਠੇ ਗਿਆਨ ਸਾਡੇ ਸਮਾਜ ਵਿੱਚ ਚੱਲਦੇ ਨੇ। ਉੱਥੇ ਅਸੀਂ ਆਪਣਾ ਕਹਿੰਦੇ ਹਾਂ, ਕਹਿੰਦੇ ਅਸੀਂ ਆਪਣੀ ਕਮਾਈ ਕੀਤੀ ਦਸਾਂ ਨਹੁੰਆਂ ਦੀ, ਤੇ ਨਹੁੰ ਕਿਹਨੇ ਦਿੱਤੇ ਨੇ? ਦਸਾਂ ਨਹੁੰਆਂ ਦੀ ਕਮਾਈ ਜ਼ਰੂਰ ਹੈ, ਨਹੁੰ ਕਿਸ ਨੇ ਦਿੱਤੇ? ਜਿੰਨਾ ਚਿਰ ਕਿਸੇ ਚੀਜ਼ ਨੂੰ ਅਸੀਂ ਛੱਡਿਆ ਨਹੀਂ, ਓਨਾ ਚਿਰ ਦਾਨ ਨਹੀਂ ਕੀਤਾ। ਜਦੋਂ ਕੋਈ ਦਾਨੀ ਬਣਦਾ ਹੈ, ਕਲਗੀਆਂ ਵਾਲੇ ਨੂੰ ਕਹਿੰਦੇ ਆ ਨਾ ਪੁੱਤਰਾਂ ਦਾ ਦਾਨੀ ਹੈ, ਪੁੱਤਰਾਂ ਦਾ ਦਾਨੀ, ਪੁੱਤਰ ਦਾਨ ਕਰ ਦਿੱਤੇ। ਤੇ ਜਦੋਂ ਦਾਨ ਕੀਤੇ, ਪਰਤ ਕੇ ਪੁੱਛਿਆ ਵੀ ਪੁੱਤਰਾਂ ਦਾ ਦਾਨੀ ਹੈ? ਉਹਨੇ ਕਿਹਾ ਦਾਨੀ। ਉਹਨਾਂ ਨੇ ਕਿਹਾ ਇਹ ਤੇ ਪਹਿਲਾਂ ਹੀ ਦਾਨ ਸਨ, ਪਹਿਲਾਂ ਮੇਰੇ ਹੈ ਹੀ ਨਹੀਂ ਸਨ। ਦਾਨ ਤੇ ਤਾਂ ਕਰੀਏ ਜੇ ਪਹਿਲਾਂ ਕੋਲ ਰੱਖੇ ਹੋਣ, ਪਹਿਲਾਂ ਹੀ ਸੌਂਪ ਦਿੱਤੇ ਸਨ, ਪਹਿਲਾਂ ਹੀ ਦੇ ਦਿੱਤੇ ਸਨ। ਇਸ ਕਰਕੇ ਹੁਣ ਦਾਨ ਦੀ ਕੋਈ ਬਹੁਤੀ ਵੱਡੀ ਭਾਸ਼ਾ ਨਹੀਂ ਰਹੀ, ਦਾਨ ਦਾ ਕੋਈ ਬਹੁਤ ਵੱਡਾ ਇਸ ਤਰ੍ਹਾਂ ਦਾ ਅਸਰ ਨਹੀਂ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਸਿਲਾ ਸੰਤੋਖ ਪੀਸਨ ਹੱਥ ਦਾਨ। ਇਹ ਦਵਾਈ ਜਦੋਂ ਤਿਆਰ ਹੋ ਗਈ, ਫਿਰ ਕਹਿੰਦੇ ਨਿਤ ਨਿਤ ਲੈ, ਇਸ ਦਵਾਈ ਨੂੰ ਗੁਰਸਿੱਖ ਨਿਤ ਖਾਂਦਾ ਹੈ, ਹਰ ਰੋਜ਼ ਵਰਤਦਾ ਹੈ। ਨਿਤ ਨਿਤ ਲਹੇ ਨਾ ਛੀਜੈ ਦੇਹ, ਅੰਤਕਾਰ ਜਮ ਮਾਰੈ ਠੇ। ਅਖੀਰਲੇ ਵੇਲੇ ਉਹ ਮੌਤ ਨੂੰ ਮਾਰ ਕੇ ਖਤਮ ਕਰ ਦਿੰਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਬਚਨ ਕਰ ਰਹੇ ਨੇ।
ਕਿ ਜਿਸ ਮਨੁੱਖ ਦੇ ਜੀਵਨ ਵਿੱਚ ਵਿਖਿਆ ਦੇ ਉੱਤੇ ਆਪਾਂ ਬੇਨਤੀ ਕਰ ਰਹੇ ਸੀ, ਵਿਖਿਆ ਕੀ ਹੈ? ਵਿਖਿਆ ਦੇ ਅਰਥ ਨੇ ਸੰਸਾਰ ਦੇ ਵਿਕਾਰ। ਜਿਸ ਮਨੁੱਖ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ ਨੇ, ਜੇ ਵਿਖਿਆ ਸਗਲੀ ਤਜੀ, ਸਗਲੀ ਦਾ ਅਰਥ ਹੈ ਸਾਰੀ, ਕਿਉਂਕਿ ਇਹ ਵਿਕਾਰਾਂ ਦੀ ਜ਼ਹਿਰ ਇੱਕ ਪ੍ਰਕਾਰ ਦੀ ਨਹੀਂ ਹੈ, ਇੱਕ ਪ੍ਰਕਾਰ ਦੀ ਜ਼ਹਿਰ ਨਹੀਂ। ਸਗਲੀ ਦਾ ਅਰਥ ਹੈ ਇੱਕ ਤੋਂ ਲੈ ਕੇ ਜਿੱਥੋਂ ਤੱਕ ਜਿੰਨੀਆਂ ਚੀਜ਼ਾਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਤੋਂ ਤੋੜਦੀਆਂ ਨੇ, ਉਹਨਾਂ ਨੂੰ ਕਿਹਾ ਸਗਲੀ ਵਿਖਾ, ਸਗਲੀ ਜ਼ਹਿਰ। ਜਦੋਂ ਕੋਈ ਸਾਰੀ ਪ੍ਰਕਾਰ ਦੀ ਜ਼ਹਿਰ ਨੂੰ ਛੱਡ ਦਿੰਦਾ ਹੈ, ਸਾਰੀ ਪ੍ਰਕਾਰ ਦੀ ਸਭ ਤੋਂ ਵੱਡੀ ਜ਼ਹਿਰ ਹੈ ਮੈਂ ਦੀ, ਸਭ ਤੋਂ ਵੱਡੀ ਜ਼ਹਿਰ ਹੈ ਹੰਕਾਰ ਦੀ। ਤੇ ਜਿਸ ਨੇ ਹੰਕਾਰ ਦੇ ਵਿੱਚੋਂ ਨਿਕਲਣ ਦੀ ਜਾਚ ਸਿੱਖ ਲਈ, ਉਹਨੇ ਸਾਰੀ ਪ੍ਰਕਾਰ ਦੀ ਵਿਕਾਰਾਂ ਦੀ ਜ਼ਹਿਰ ਦੀ ਜੜ੍ਹ ਤੇ ਹੱਥ ਪਾ ਲਿਆ, ਕਿਉਂਕਿ ਇਹ ਜੜ੍ਹ ਹੈ ਸਭ ਤੋਂ ਵੱਡੀ ਜਿਹੜੀ ਮੈਂ ਮੇਰੀ ਹੈ। ਜਿੰਨੇ ਵਿਕਾਰ ਨੇ ਇਸ ਜ਼ਮੀਨ ਤੇ, ਜਿਨ੍ਹਾਂ ਦੇ ਨਾਲ ਮਨੁੱਖ ਗੁਰੂ ਕੇ ਸ਼ਬਦ ਤੋਂ ਦੂਰ ਜਾਂਦਾ ਹੈ, ਉਹਨਾਂ ਦੇ ਵਿੱਚ ਜੜ੍ਹ ਹੈ ਜਿਹੜੀ ਉਹ ਹੰਕਾਰ ਦੀ ਹੈ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਚਨ ਕਰਦੇ, ਜਿਹ ਵਿਖਿਆ ਸਗਲੀ ਤਜੀ।